ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਰੈਡੀ ਹੋ ਚੁੱਕੇ ਹਾਂ ਤੇ ਕਰਦੇ ਹਾਂ ਹੋਟਲ ਦੇ ਵਿੱਚੋਂ ਚੈੱਕ ਆਊਟ ਤੇ ਨਿਕਲਦੇ ਹਾਂ ਬਾਹਰ ਖੁੱਲੇ ਅਸਮਾਨ ਦੇ ਵਿੱਚ।
ਸਵੇਰੇ ਸਵੇਰੇ ਹਲਕਾ ਜਿਹਾ ਨਾਸ਼ਤਾ, ਚਾਹ ਦੇ ਨਾਲ ਸੈਂਡਵਿਚ ਖਾਧਾ ਤੇ ਸੈਂਡਵਿਚ ਖਾ ਕੇ ਆਪਾਂ ਹੁਣ ਨਿਕਲਦੇ ਹਾਂ ਸ਼ਹਿਰ ਇੰਦੌਰ ਤੋਂ ਆਪਣੇ ਸਫ਼ਰ ਵੱਲ ਨੂੰ। ਦੋਸਤੋ, ਇਹ ਸਾਹਮਣੇ ਵੱਡੀਆਂ ਵੱਡੀਆਂ ਇੱਥੇ ਬਿਲਡਿੰਗਾਂ ਨਜ਼ਰ ਆਉਂਦੀਆਂ, ਰੈਡੀਸਨ ਹੋਟਲ ਆ ਤੇ ਇਹ ਸ਼ਹਿਰ ਇੰਦੌਰ ਆ। ਹਲਕੀ ਹਲਕੀ ਅੱਜ ਤੀਸਰੇ ਦਿਨ ਵੀ ਬਰਸਾਤ ਉਸੇ ਤਰ੍ਹਾਂ ਚੱਲ ਰਹੀ ਆ। ਸਵੇਰ ਦੇ ਸਮੇਂ ਤਕਰੀਬਨ ਸਾਢੇ ਕੁ ਅੱਠ ਵਜੇ ਆਪਾਂ ਸ਼ਹਿਰ ਇੰਦੌਰ ਦੇ ਵਿੱਚੋਂ ਨਿਕਲ ਰਹੇ ਹਾਂ। ਅੱਜ ਦੋਸਤੋ ਆਪਣਾ ਜਿਹੜਾ ਸਫ਼ਰ ਆ ਉਹ ਸ਼ਹਿਰ ਇੰਦੌਰ ਤੋਂ ਆਪਾਂ ਪਹਿਲਾਂ ਭੋਪਾਲ ਜਾਵਾਂਗੇ, ਕਿਉਂਕਿ ਅੱਜ ਭੋਪਾਲ ਤੋਂ ਟ੍ਰੇਨ ਆ ਸ਼ਾਮ ਦੀ ਤੇ ਆਪਾਂ ਬਠਿੰਡਾ ਪਹੁੰਚਣਾ। ਬਠਿੰਡਾ ਤੱਕ ਦਾ ਜਿਹੜਾ ਸਾਰਾ ਸਫ਼ਰ ਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਇੱਥੋਂ ਦੇ ਕਾਲਜ ਤੇ ਯੂਨੀਵਰਸਿਟੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਹ ਛੋਟਾ ਜਿਹਾ ਇੱਕ ਇੱਥੋਂ ਪਿੰਡਾਂ ਨੂੰ ਜਾਣ ਵਾਲਾ ਰਸਤਾ। ਇਹ ਰਸਤਾ ਵੇਖ ਕੇ ਤਾਂ ਇਵੇਂ ਲੱਗਦਾ ਹੋਵੇ ਜਿਵੇਂ ਪੰਜਾਬ ਦੇ ਕਿਸੇ ਪਿੰਡ ਵੱਲ ਨੂੰ ਜਾਂਦਾ ਰਾਹ ਹੈ। ਦੋਸਤੋ, ਇੱਥੋਂ ਨਿਕਲਣ ਤੋਂ ਬਾਅਦ ਅਸੀਂ ਇੱਥੋਂ ਚਾਹ ਦਾ ਕੱਪ ਪੀਤਾ। ਯੇ ਵਾਲੇ ਇੱਕ ਚਾਹ ਦਾ ਬ੍ਰੈਂਡ ਆ ਜਿਸ ਦੀਆਂ ਕਾਫੀ ਜਗ੍ਹਾ 'ਤੇ ਬ੍ਰਾਂਚਾਂ ਨੇ ਤੇ ਚਾਹ ਇਹਨਾਂ ਕੋਲੋਂ ਫਿੱਕੀ ਗੁੜ ਵਾਲੀ ਜਾਂ ਖੰਡ ਵਾਲੀ ਜਿਹੜੀ ਮਰਜ਼ੀ ਪੀ ਸਕਦੇ ਹਾਂ। ਚਾਹ ਪੀਣ ਤੋਂ ਬਾਅਦ ਆਪਾਂ ਆਪਣੇ ਸਫ਼ਰ ਵੱਲ ਨੂੰ ਅੱਗੇ ਵਧਣਾ ਸ਼ੁਰੂ ਕੀਤਾ। ਦੋਸਤੋ, ਬਰਸਾਤ ਸਾਰੇ ਪਾਸੇ ਆ, ਮੌਸਮ ਬਣਿਆ ਹੋਇਆ, ਉੱਪਰ ਪੂਰੀ ਬੱਦਲਵਾਈ ਆ, ਕਿਤੇ ਕਿਤੇ ਕਿਣਮਿਣ ਚੱਲਦੀ ਆ ਤੇ ਕਿਤੇ ਫਿਰ ਉਸੇ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਕਲੀਅਰ ਹੋ ਜਾਂਦਾ। ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਦਾ ਜਿਹੜਾ ਇਹ ਟਰੈਵਲ ਕਰਨ ਤੋਂ ਬਾਅਦ ਆਪਾਂ ਸ਼ਹਿਰ ਭੋਪਾਲ ਦੇ ਵਿੱਚ ਐਂਟਰ ਕੀਤੇ ਆ। ਸ਼ਹਿਰ ਭੋਪਾਲ ਦੱਸਦੇ ਆ ਕਿ ਛੇਵੀਂ ਸਦੀ ਦਾ ਜਿਹੜਾ ਇਹ ਸ਼ਹਿਰ ਆ ਤੇ ਰਾਜਾ ਭੋਪਾਲ ਸ਼ਾਹ ਨੇ ਇਹ ਸ਼ਹਿਰ ਦੀ ਕਹਿੰਦੇ ਸਥਾਪਨਾ ਕੀਤੀ ਤੇ ਉਹਨਾਂ ਦੇ ਨਾਮ 'ਤੇ ਹੀ ਇਸ ਦਾ ਜਿਹੜਾ ਨਾਮ ਉਹ ਭੋਪਾਲ ਪਿਆ। ਨਵਾਂ ਤੇ ਪੁਰਾਣਾ ਭੋਪਾਲ ਆ ਦੋਸਤੋ, ਝੀਲਾਂ ਦਾ ਸ਼ਹਿਰ ਆ, ਸਾਹਮਣੇ ਬੋਰਡਾਂ ਦੇ ਉੱਪਰ ਵੀ ਲਿਖਿਆ ਨਜ਼ਰ ਆਉਂਦਾ ਹੈ। ਤਾਂ ਇਹ ਸ਼ਹਿਰ ਪੁਰਾਣਾ ਹੋਣ ਕਰਕੇ ਦੋਸਤੋ ਇੱਥੇ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਉਹ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਇੱਥੇ ਵੱਡੀਆਂ ਵੱਡੀਆਂ ਮਸਜਿਦਾਂ ਤੋਂ ਪਤਾ ਲੱਗਦਾ ਕਿ ਇਸ ਸ਼ਹਿਰ ਦੇ ਵਿੱਚ ਜਿਹੜੀ ਮੁਸਲਮ ਆਬਾਦੀ ਬਹੁਤ ਆ। ਕੁਝ ਜਾਣਕਾਰੀਆਂ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ ਜਿਹੜਾ ਇਹ ਸ਼ਹਿਰ ਆ ਇਹ ਸੈਫ ਅਲੀ ਖਾਨ ਉਹਨਾਂ ਦੇ ਪਰਿਵਾਰ ਦਾ, ਤੇ ਕੁਛ ਥਾਂ 'ਤੇ ਇਹ ਜ਼ਿਕਰ ਆਉਂਦਾ ਕਿ ਜਿਹੜਾ ਉਹਨਾਂ ਦੇ ਨਾਨਕਿਆਂ ਦੇ ਵੱਲੋਂ, ਉਹਨਾਂ ਦੇ ਨਾਨੀ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਇੱਥੇ ਸ਼ਹਿਰ ਦੇ ਵਿੱਚ ਪ੍ਰਾਪਰਟੀ ਦਿੱਤੀ ਗਈ। ਸਾਹਮਣੇ ਗੁਰੂ ਗੋਬਿੰਦ ਸਿੰਘ ਦਰਬਾਰ, ਜਿਸ ਨੂੰ ਆਪਾਂ ਕ੍ਰੋਸ ਕਰ ਰਹੇ ਹਾਂ, ਖਾਲਸਾ ਪੰਥ ਦੀ ਸਥਾਪਨਾ ਵਰ੍ਹੇ ਨੂੰ ਸਮਰਪਿਤ ਜਿਹੜਾ ਇਹ ਬਣਾਇਆ ਗਿਆ ਸੀ।
ਭੋਪਾਲ ਸ਼ਹਿਰ ਦੋਸਤੋ, ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ ਇਸ ਨੂੰ ਜਿਹੜਾ ਮੱਧ ਪ੍ਰਦੇਸ਼ ਉਸ ਦੀ ਰਾਜਧਾਨੀ ਬਣਾ ਦਿੱਤਾ ਗਿਆ ਸੀ। ਜਿਸ ਤਰ੍ਹਾਂ ਤੁਹਾਨੂੰ ਦੋਸਤੋ ਪਹਿਲਾਂ ਵੀ ਦੱਸਿਆ ਕਿ ਇੱਥੇ ਬਹੁਤ ਜ਼ਿਆਦਾ ਮੁਸਲਮ ਆਬਾਦੀ ਆ ਤੇ ਇੱਥੇ ਬਹੁਤ ਵੱਡੀਆਂ ਵੱਡੀਆਂ ਪੁਰਾਣੀਆਂ ਤੇ ਖੂਬਸੂਰਤ ਜਿਹੜੀਆਂ ਮਸਜਿਦਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਇਹ ਸਾਹਮਣੇ ਵੀ ਇੱਥੇ ਬਹੁਤ ਵੱਡੀ ਤੇ ਬਹੁਤ ਪੁਰਾਣੀ ਮਸਜਿਦ ਆ। ਇੱਥੇ ਸੈਫ ਅਲੀ ਖਾਨ ਦੀ ਕਾਫੀ ਸਾਰੀ ਪ੍ਰਾਪਰਟੀ ਆ, ਉਹਨਾਂ ਦੇ ਹੋਟਲ ਵਗੈਰਾ ਉਹ ਵੀ ਇਸ ਭੋਪਾਲ ਸ਼ਹਿਰ ਦੇ ਵਿੱਚ ਨੇ। ਭੀੜ ਭੜੱਕੇ ਵਾਲਾ ਸ਼ਹਿਰ ਆ। ਕੁਝ ਜਿਹੜੀਆਂ ਪੁਰਾਣੇ ਬਾਜ਼ਾਰ ਨੇ ਜਾਂ ਪੁਰਾਣੀਆਂ ਸੜਕਾਂ ਨੇ ਉਹ ਤੰਗ ਨੇ, ਛੋਟੀਆਂ ਨੇ ਅਤੇ ਅਕਸਰ ਹੀ ਇੱਥੇ ਟਰੈਫਿਕ ਦੇਖਣ ਨੂੰ ਮਿਲਦਾ। ਇਹ ਪੁਰਾਣੇ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਦਰਵਾਜ਼ੇ ਬਣੇ ਹੁੰਦੇ ਸੀ, ਐਂਟਰੀ ਗੇਟ, ਉਸੇ ਤਰ੍ਹਾਂ ਭੋਪਾਲ ਦੇ ਵਿੱਚ ਅੱਜ ਵੀ ਇਹ ਪੁਰਾਣੇ ਦਰਵਾਜ਼ੇ ਨੇ। ਇਹ ਸਾਹਮਣੇ ਦਰਵਾਜ਼ੇ ਨੂੰ ਆਪਾਂ ਕ੍ਰੋਸ ਕਰਕੇ ਅੱਗੇ ਲੰਘਾਂਗੇ। ਜਿਹੜੇ ਪੁਰਾਣੇ ਵਸੇ ਹੋਏ ਸ਼ਹਿਰ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਰਵਾਜ਼ੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ, ਕਿਉਂਕਿ ਇਹ ਜਿਹੜੇ ਦਰਵਾਜ਼ੇ ਨੇ ਇਹ ਸੇਫਟੀ ਦੇ ਵਾਸਤੇ ਬਣਾਏ ਜਾਂਦੇ ਸੀ। ਤਾਂ ਦੋਸਤੋ, ਇਸ ਦਰਵਾਜ਼ੇ ਨੂੰ ਆਪਾਂ ਕ੍ਰੋਸ ਕੀਤਾ, ਸੱਜੇ ਪਾਸੇ ਜਦੋਂ ਟਰਨ ਲਿਆ ਤਾਂ ਉਸ ਤੋਂ ਬਾਅਦ ਇੱਕ ਇਹ ਦਰਵਾਜ਼ਾ ਨਜ਼ਰ ਆਉਂਦਾ ਹੈ। ਇਹ ਵੀ ਦਰਵਾਜ਼ਾ ਜਿਹੜਾ ਬਹੁਤ ਪੁਰਾਣਾ ਦਰਵਾਜ਼ਾ, ਇਸ ਦੀ ਜਿਹੜੀ ਦਿੱਖ ਆ ਉਸ ਤੋਂ ਪਤਾ ਲੱਗਦਾ ਹੈ। ਬੇਸ਼ੱਕ ਇਸ ਸ਼ਹਿਰ ਦਾ ਵੀ ਜਿਹੜਾ ਬਹੁਤ ਜ਼ਿਆਦਾ ਨਵੀਨੀਕਰਨ ਹੋ ਚੁੱਕਾ, ਪਰ ਜਿਹੜੀਆਂ ਇਹ ਪੁਰਾਣੀਆਂ ਵਿਰਾਸਤਾਂ, ਦਰਵਾਜ਼ੇ ਵਗੈਰਾ ਨੇ ਉਹਨਾਂ ਨੂੰ ਢਾਇਆ ਨਹੀਂ ਜਾ ਰਿਹਾ, ਉਹ ਉਸੇ ਤਰ੍ਹਾਂ ਨੇ। ਇਹ ਦਰਵਾਜ਼ਾ ਤੰਗ ਜ਼ਰੂਰ ਆ ਕਿਉਂਕਿ ਪੁਰਾਣੇ ਸਮਿਆਂ ਦਾ, ਅਤੇ ਇੱਥੋਂ ਪਤਾ ਲੱਗਦਾ ਕਿ ਕਿਸੇ ਸਮੇਂ ਇਹ ਦਰਵਾਜ਼ੇ ਆ ਜਿਹੜੇ ਸ਼ਾਮ ਦੇ ਸਮੇਂ ਬੰਦ ਜ਼ਰੂਰ ਹੁੰਦੇ ਹੋਣਗੇ, ਕਿਉਂਕਿ ਇਹ ਸਾਰੇ ਜਿਹੜੇ ਸੇਫਟੀ ਗੇਟ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜਾ ਇਹ ਪੁਰਾਣਾ ਭੋਪਾਲ ਆ, ਇੱਥੇ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਉਹ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ। ਤਾਂ ਦੋਸਤੋ, ਆਪਾਂ ਹੌਲੀ ਹੌਲੀ ਕਰਕੇ ਆਪਣੀ ਮੰਜ਼ਿਲ ਵੱਲ ਨੂੰ ਵਧਦੇ ਹੋਏ ਰੇਲਵੇ ਸਟੇਸ਼ਨ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਉਹ ਵੀ ਪੁਰਾਣੇ ਭੋਪਾਲ ਵਾਲੇ ਪਾਸੇ ਬਣਿਆ ਹੋਇਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਨਵਾਂ ਭੋਪਾਲ ਆ ਉਹ ਦਿਖਾਇਆ ਸੀ, ਤੇ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਜਿਹੜਾ ਪੁਰਾਣੇ ਭੋਪਾਲ ਆ ਉਸ ਦੇ ਬਾਜ਼ਾਰ ਤੇ ਉਸ ਦੀਆਂ ਸੜਕਾਂ ਵਗੈਰਾ ਉਹ ਦੋਸਤੋ ਦਿਖਾ ਰਹੇ ਹਾਂ। ਤਾਂ ਆਪਾਂ ਇਸ ਸਮੇਂ ਪਹੁੰਚ ਚੁੱਕੇ ਹਾਂ ਭੋਪਾਲ ਜੰਕਸ਼ਨ 'ਤੇ। ਇਹ ਭੋਪਾਲ ਦਾ ਰੇਲਵੇ ਸਟੇਸ਼ਨ ਆ ਤੇ ਰੇਲਵੇ ਸਟੇਸ਼ਨ 'ਤੇ ਆਪਾਂ ਐਂਟਰ ਕਰਕੇ ਦੋਸਤੋ ਆਪਣੀ ਜਿਹੜੀ ਅੱਜ ਟ੍ਰੇਨ ਆ ਉਹ ਪਲੇਟਫਾਰਮ ਨੰਬਰ ਦੋ ਉਸ 'ਤੇ ਆਵੇਗੀ। ਦੋਸਤੋ, ਆਪਣਾ ਜਿਹੜਾ ਸਫ਼ਰ ਆ ਇਹ ਪਤਾਲਕੋਟ ਐਕਸਪ੍ਰੈਸ ਆ ਤੇ ਇਹ ਭੋਪਾਲ ਤੋਂ ਆਪਾਂ ਸਟਾਰਟ ਕਰਕੇ ਬਠਿੰਡੇ ਤੱਕ ਕਰਾਂਗੇ।
ਬਠਿੰਡੇ ਤੋਂ ਦੋਸਤੋ ਇਹੀ ਟ੍ਰੇਨ ਆ ਜਿਹੜੀ ਭੋਪਾਲ ਵੀ ਆਉਂਦੀ ਆ। ਤਾਂ ਇੱਥੇ ਦੋਸਤੋ ਸਾਹਮਣੇ ਇਹ ਇੱਕ ਸਕਰੀਨ ਦੇ ਉੱਪਰ ਨਜ਼ਰ ਆ ਰਿਹਾ, ਇਹ ਇੱਕ ਦਾ ਮਤਲਬ ਆ ਕਿ ਜਿਹੜਾ ਇਹ ਇੱਕ ਨੰਬਰ ਡੱਬਾ ਉਹ ਇਸ ਜਗ੍ਹਾ 'ਤੇ ਆ ਕੇ ਰੁਕੇਗਾ। ਅਤੇ ਆਪਣੀ ਜਿਹੜੀ ਇੱਥੇ ਟਿਕਟ ਵਗੈਰਾ ਉਹ ਪਹਿਲਾਂ ਹੀ ਆਪਾਂ ਔਨਲਾਈਨ ਬੁੱਕ ਕਰ ਲਈ ਸੀ, ਕਿਉਂਕਿ ਸਫ਼ਰ ਲੰਬਾ, ਤਾਂ ਲੰਬੇ ਸਫ਼ਰ ਦੇ ਵਿੱਚ ਜਿਹੜਾ ਆਰਾਮਦਾਇਕ ਸਫ਼ਰ ਆ ਉਹ ਆਪਾਂ ਬੁਕਿੰਗ ਕਰਕੇ ਹੀ ਕਰ ਸਕਦੇ ਹਾਂ। ਤਾਂ ਦੋਸਤੋ ਆਪਣੀ ਟ੍ਰੇਨ ਇਹ ਪਹੁੰਚ ਚੁੱਕੀ ਆ। ਸਾਹਮਣੇ ਇਹ ਇੱਕ ਇਹ ਆਪਣਾ ਉਹ ਟ੍ਰੇਨ ਦਾ ਡੱਬਾ ਆ ਗਿਆ ਜਿਸ ਦੇ ਵਿੱਚ ਆਪਣੀ ਸੀਟ ਦੀ ਬੁਕਿੰਗ ਆ ਤੇ ਆਪਾਂ ਦੋਸਤੋ ਪਹੁੰਚ ਚੁੱਕੇ ਹਾਂ ਆਪਣੀ ਸੀਟ 'ਤੇ। ਤਾਂ ਦੋਸਤੋ ਅੱਜ ਦਾ ਇਹ ਸਾਰਾ ਜਿਹੜਾ ਸਫ਼ਰ ਆ ਉਹ ਰਾਤ ਦਾ ਸਫ਼ਰ ਆ। ਕੱਲ੍ਹ ਸਵੇਰ ਤੋਂ ਬਠਿੰਡੇ ਤੱਕ ਦਾ ਜਿਹੜਾ ਤੁਹਾਡੇ ਨਾਲ ਸਫ਼ਰ ਆ ਉਹ ਵੀ ਆਪਾਂ ਅੱਗੇ ਸਾਂਝਾ ਕਰਾਂਗੇ, ਟੋਟਲ ਸਫ਼ਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ ਅਗਲੇ ਦਿਨ ਦਾ ਸਵੇਰਾ ਚੜ੍ਹਿਆ ਤਾਂ ਉਚਾਣਾ ਸਟੇਸ਼ਨ ਆਪਣਾ ਆ ਚੁੱਕਾ ਸੀ। ਉਚਾਣੇ ਟ੍ਰੇਨ ਰੁਕੀ, ਜੀਂਦ ਤੋਂ ਉਚਾਣਾ ਨਰਵਾਣਾ ਹੋ ਕੇ ਟ੍ਰੇਨ ਆਉਂਦੀ ਆ। ਉਸ ਤੋਂ ਬਾਅਦ ਇਹ ਜਾਖਲ ਦਾ ਬੜਾ ਖੂਬਸੂਰਤ ਜਿਹਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਦੇਖਣ ਨੂੰ ਮਿਲਿਆ। ਇਹ ਅਠਾਰਾਂ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਬਣਿਆ ਹੋਇਆ, ਅੰਗਰੇਜ਼ਾਂ ਦੇ ਸਮੇਂ ਦੇ ਇਹ ਪੁਰਾਣੇ ਸਟੇਸ਼ਨਾਂ ਦੀਆਂ ਪੁਰਾਣੀਆਂ ਇਮਾਰਤਾਂ ਨੇ। ਸਵੇਰ ਦਾ ਸੂਰਜ ਚੜ੍ਹ ਰਿਹਾ ਤੇ ਦੋਸਤੋ ਆਸੇ-ਪਾਸੇ ਖੇਤਾਂ ਦੇ ਵਿੱਚ ਜਿਹੜੀ ਹਰਿਆਲੀ ਆ ਉਹ ਦੂਰ ਦੂਰ ਤੱਕ ਦੇਖਣ ਨੂੰ ਮਿਲ ਰਹੀ ਆ। ਹਲਕੀ ਹਲਕੀ ਜਿਹੜੀ ਬੱਦਲਵਾਈ ਆ ਉਹ ਵੀ ਨਜ਼ਰ ਆ ਰਹੀ ਆ। ਤਾਂ ਦੋਸਤੋ ਉਸ ਤੋਂ ਬਾਅਦ ਇਹ ਬਰੇਟਾ ਸਟੇਸ਼ਨ ਆ। ਬਰੇਟਾ ਸਟੇਸ਼ਨ 'ਤੇ ਇਸ ਟ੍ਰੇਨ ਦਾ ਜਿਹੜਾ ਕ੍ਰੋਸ ਹੁੰਦਾ, ਇਹ ਵੀ ਜਿਹੜੀ ਪਤਾਲਕੋਟ ਐਕਸਪ੍ਰੈਸ ਆ ਇਹ ਭੋਪਾਲ ਵੱਲ ਨੂੰ ਜਾ ਰਹੀ ਆ ਤੇ ਆਪਾਂ ਇਸ ਸਮੇਂ ਜਿਹੜਾ ਬਠਿੰਡੇ ਵੱਲ ਨੂੰ ਜਾ ਰਹੇ ਹਾਂ। ਤਕਰੀਬਨ ਛੇ ਸਵਾ ਛੇ ਵਜੇ ਇਹ ਬਠਿੰਡੇ ਤੋਂ ਟ੍ਰੇਨ ਨਿਕਲਦੀ ਆ ਤੇ ਇੱਥੇ ਆ ਕੇ ਇਸ ਦਾ ਜਿਹੜਾ ਕ੍ਰੋਸ ਹੁੰਦਾ। ਇਹ ਬਰੇਟੇ ਸ਼ਹਿਰ ਦਾ ਜਿਹੜਾ ਦੋਸਤੋ ਰੇਲਵੇ ਸਟੇਸ਼ਨ ਆ ਉਸ ਨੂੰ ਆਪਾਂ ਕ੍ਰੋਸ ਕੀਤਾ। ਕੁਛ ਕੁ ਜਿਹੜੇ ਰੇਲਵੇ ਸਟੇਸ਼ਨ ਨੇ ਉਹਨਾਂ ਦੀਆਂ ਵੀਡੀਓ ਤੁਹਾਡੇ ਨਾਲ ਆਪਾਂ ਇਸ ਸਫ਼ਰ ਦੇ ਵਿੱਚ ਅੱਗੇ ਵੀ ਸਾਂਝੀਆਂ ਕਰਾਂਗੇ ਕਿ ਹੋਰ ਕਿਹੜੇ-ਕਿਹੜੇ ਰੇਲਵੇ ਸਟੇਸ਼ਨ ਆਉਂਦੇ ਆ। ਉਸ ਤੋਂ ਬਾਅਦ ਇਹ ਬੁਢਲਾਡੇ ਦਾ ਰੇਲਵੇ ਸਟੇਸ਼ਨ ਆ। ਬੁੱਢਾ ਅਤੇ ਲਾਡਾ ਦੋ ਭਰਾਵਾਂ ਦੇ ਨਾਮ 'ਤੇ ਵਸੇ ਹੋਏ ਇਸ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਆਪਣੀ ਟ੍ਰੇਨ ਰੁਕੀ ਆ। ਦੋਸਤੋ ਇਹ ਟ੍ਰੇਨ ਤਕਰੀਬਨ ਬਠਿੰਡੇ ਦੇ ਵਿੱਚ ਅੱਧਾ ਕੁ ਘੰਟਾ ਇਸ ਦਾ ਸਟੋਪੇਜ ਆ, ਬਾਕੀ ਸਾਰੇ ਰਸਤੇ ਦੋ ਦੋ ਤਿੰਨ ਤਿੰਨ ਮਿੰਟ ਦੇ ਸਟੋਪੇਜ ਆ। ਅਤੇ ਅੱਜ ਇਹ ਟ੍ਰੇਨ ਟਾਈਮਲੀ ਆ, ਤਕਰੀਬਨ ਸਵਾ ਕੁ ਨੌ ਦਾ ਇਸ ਦਾ ਬਠਿੰਡੇ ਦਾ ਜਿਹੜਾ ਟਾਈਮ ਆ ਅਤੇ ਉਮੀਦ ਆ ਕਿ ਆਪਾਂ ਸਵਾ ਕੁ ਨੌ ਤੱਕ ਬਠਿੰਡੇ ਪਹੁੰਚ ਜਾਂਗੇ, ਕਿਉਂਕਿ ਇਸ ਤੋਂ ਬਾਅਦ ਇਸ ਦੇ ਜਿਹੜੇ ਸਟੋਪੇਜ ਆ ਉਹ ਸਿਰਫ ਬੁਢਲਾਡੇ ਤੋਂ ਬਾਅਦ ਮਾਨਸਾ, ਮੌੜ ਮੰਡੀ ਅਤੇ ਉਸ ਤੋਂ ਬਾਅਦ ਬਠਿੰਡਾ, ਮੇਨ ਮੇਨ ਸਟੇਸ਼ਨਾਂ 'ਤੇ ਇਸ ਦਾ ਜਿਹੜਾ ਸਟੋਪੇਜ ਆ। ਹੌਲੀ ਹੌਲੀ ਕਰਕੇ ਜਿਹੜਾ ਸੂਰਜ ਆ ਉਹ ਨਿਕਲਦਾ ਹੋਇਆ ਅਤੇ ਆਪਾਂ ਦੋਸਤੋ ਇਸ ਸਮੇਂ ਪਹੁੰਚ ਚੁੱਕੇ ਹਾਂ ਸ਼ਹਿਰ ਮਾਨਸਾ। ਇਹ ਮਾਨਸਾ ਸ਼ਹਿਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਇਸ ਰੇਲਵੇ ਸਟੇਸ਼ਨ ਦਾ ਵੀ ਇਹ ਨਵੀਨੀਕਰਨ ਚੱਲ ਰਿਹਾ ਤੇ ਇਸ ਦੀ ਜਿਹੜੀ ਇਮਾਰਤ ਦਾ ਇਹ ਨਵਾਂ ਨਕਸ਼ਾ ਇੱਥੇ ਤਿਆਰ ਹੋ ਰਿਹਾ। ਦੋਸਤੋ, ਇਹ ਇੱਕ ਸਾਰਾ ਬਲੌਗ ਤੁਹਾਡੇ ਨਾਲ ਆਪਾਂ ਇੰਦੌਰ ਸ਼ਹਿਰ ਤੋਂ ਭੋਪਾਲ ਤੇ ਭੋਪਾਲ ਤੋਂ ਲੈ ਕੇ ਬਠਿੰਡੇ ਤੱਕ ਦਾ ਜਿਹੜਾ ਆਪਣਾ ਸਫ਼ਰ ਆ ਉਹ ਸਾਂਝਾ ਕਰ ਰਹੇ ਹਾਂ। ਬਲੌਗ ਦੀ ਸ਼ੁਰੂਆਤ ਦੋਸਤੋ ਆਪਾਂ ਕੁਝ ਕੁ ਸਮਾਂ ਪਹਿਲਾਂ ਹੋਣੀ ਤਕਰੀਬਨ ਕੀਤੀ ਆ। ਇਹ ਆਪਾਂ ਦੋਸਤੋ ਇਸ ਸਮੇਂ ਪਹੁੰਚ ਚੁੱਕੇ ਹਾਂ ਬਠਿੰਡਾ ਰੇਲਵੇ ਸਟੇਸ਼ਨ ਤੇ। ਬਠਿੰਡਾ ਰੇਲਵੇ ਸਟੇਸ਼ਨ ਤੇ ਚਾਰ ਨੰਬਰ ਆਪਣੇ ਪਲੇਟਫਾਰਮ ਤੇ ਇਹ ਗੱਡੀ ਪਹੁੰਚੀ ਆ ਤੇ ਰੇਲਵੇ ਸਟੇਸ਼ਨ ਦਾ ਇਹ ਉੱਪਰਲੇ ਪਾਸੇ ਤੋਂ ਤੁਹਾਨੂੰ ਬਠਿੰਡੇ ਦਾ ਵਿਊ ਦਿਖਾ ਰਹੇ ਹਾਂ। ਬਠਿੰਡਾ ਜੰਕਸ਼ਨ ਦੋਸਤੋ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਰੇਲਵੇ ਦਾ ਜੰਕਸ਼ਨ ਆ। ਤਾਂ ਇਹ ਪਤਾਲਕੋਟ ਐਕਸਪ੍ਰੈਸ ਤੋਂ ਆਪਾਂ ਉਤਰ ਕੇ ਦੋਸਤੋ ਆਪਾਂ ਆਪਣੇ ਮੰਜ਼ਿਲ ਵੱਲ ਨੂੰ, ਆਪਣੇ ਘਰ ਵੱਲ ਨੂੰ ਚੱਲਦੇ ਹਾਂ। ਤਾਂ ਉਸ ਤੋਂ ਬਾਅਦ ਇਹਨਾਂ ਪੌੜੀਆਂ 'ਤੇ ਉਤਰਨ ਲੱਗਿਆਂ ਥੋੜ੍ਹਾ ਜਿਹਾ ਡਰ ਜ਼ਰੂਰ ਲੱਗਦਾ। ਤਾਂ ਦੋਸਤੋ ਆਪਣੀ ਇੱਥੇ ਗੱਡੀ ਦੀ ਪਾਰਕ ਕੀਤੀ ਹੋਈ ਸੀ, ਗੱਡੀ ਆਪਾਂ ਇੱਥੋਂ ਚੱਕਦੇ ਹਾਂ ਅਤੇ ਚੱਲਦੇ ਹਾਂ ਆਪਣੇ ਘਰ ਵੱਲ ਨੂੰ। ਇਹ ਦੋਸਤੋ ਆਪਣਾ ਜਿਹੜਾ ਤੀਸਰਾ ਬਲੌਗ ਆ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੌਲੀ ਹੌਲੀ ਕਰਕੇ ਇਹਦੇ ਵਿੱਚ ਕਮੀਆਂ ਪੇਸ਼ੀਆਂ ਜ਼ਰੂਰ ਹੋਣਗੀਆਂ, ਤਾਂ ਦੋਸਤੋ ਉਹ ਵੀ ਤੁਸੀਂ ਦੱਸਦੇ ਰਿਹਾ ਕਰੋ ਅਤੇ ਆਪਾਂ ਉਹਨਾਂ ਦੇ ਵਿੱਚ ਸੁਧਾਰ ਕਰਦੇ ਰਹੀਏ ਅਤੇ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਜਿਹੜੀਆਂ ਵੀਡੀਓ ਆ ਉਹ ਸਾਂਝੀਆਂ ਕਰਦੇ ਰਹਾਂਗੇ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਦੋਸਤੋ ਅਗਲੇ ਵਲੌਗ ਦੇ ਵਿੱਚ। ਧੰਨਵਾਦ।